ਲੁਧਿਆਣਾ ਦੇ ਪਿੰਡ ਫੁੱਲਾਂਵਾਲ ਦੇ ਰਹਿਣ ਵਾਲੇ ਅੱਸੀ ਸਾਲ ਦੇ ਉਜਾਗਰ ਸਿੰਘ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਨੇ। ਲਿਹਾਜ਼ਾ ਪਿੰਡ ਦੇ ਲੋਕਾਂ ਨੇ ਇਸ ਨਰਕ ਭਰੀ ਜ਼ਿੰਦਗੀ ਤੋਂ ਕੱਢਣ ਲਈ ਇਸ ਬਜ਼ੁਰਗ ਦੀ ਮਦਦ ਕੀਤੀ ਹੈ। ਇਹ ਵੀ ਦੱਸਦੇ ਕਿ ਬਜ਼ੁਰਗ ਇੱਕ ਝੁੱਗੀ 'ਚ ਰਹਿੰਦਾ ਹੈ ਤੇ ਜਦ ਪਿੰਡ ਦੇ ਲੋਕਾਂ ਨੇ ਇਸ ਨਰਕ ਭਰੀ ਜ਼ਿੰਦਗੀ 'ਚ ਰਹਿੰਦੇ ਬਜ਼ੁਰਗ ਨੂੰ ਵੇਖਿਆ ਤਾਂ ਉਹਨਾਂ ਨੇ ਇਸ ਬਜ਼ੁਰਗ ਦਾ ਰਹਿਣ ਦੇ ਲਈ ਕਮਰਾ ਬਣਵਾਇਆ, ਮਾਲੀ ਸਹਾਇਤਾ ਦੇਣ ਦਾ ਐਲਾਨ ਕੀਤਾ। ਇੱਥੇ ਇਹ ਵੀ ਦੱਸਦੇ ਕਿ ਬਜ਼ੁਰਗ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਹੈ ਤੇ ਇਸ ਬਜ਼ੁਰਗ ਦੀ ਪਤਨੀ, ਬੇਟਾ ਅਤੇ ਬਹੂ ਦੀ ਮੌਤ ਹੋ ਚੁੱਕੀ ਹੈ ਅਤੇ ਇਸ ਬਜ਼ੁਰਗ ਦਾ ਇੱਕ ਪੁੱਤ ਹੈ। ਆਓ ਸੁਣਦੇ ਹਾਂ ਬਜ਼ੁਰਗ ਦਾ ਕੀ ਹੈ ਕਹਿਣਾ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੁਖਵਿੰਦਰ ਸਿੰਘ ਹੈ।
ਸੁਖਮਿੰਦਰ ਜੀ, ਕਿਹੜਾ ਪਿੰਡ? ਕਿਹੜੇ ਪਿੰਡ ਦੇ ਵਿੱਚ ਖੜੇ ਹੋ ਅੱਜ, ਕੀ ਵਜ੍ਹਾ ਹੈ?
ਇਹ ਪਿੰਡ ਜੀ ਸਾਡਾ ਪਿੰਡ ਫੁੱਲਾਂਵਾਲ, ਪੱਖੋਵਾਲ ਰੋਡ, ਜ਼ਿਲ੍ਹਾ ਲੁਧਿਆਣਾ, ਉਹ ਪਿੰਡ ਆ ਜੀ ਇਹ।
ਜੀ। ਜੀ, ਕੀ ਵਜ੍ਹਾ ਅੱਜ ਇਸ ਘਰ ਦੇ ਵਿੱਚ ਖੜੇ ਹੋ?
ਇਹ ਜੀ ਸਾਡੇ ਪਿੰਡ 'ਚ ਇੱਕ ਗੁਰਸਿੱਖ ਬਜ਼ੁਰਗ ਸੀਗੇ, ਇਹਨਾਂ ਦੀ ਕਾਫੀ ਉਮਰ ਆ। ਇਹ ਇੱਕ ਐਡਾ ਵੱਡਾ ਮਤਲਬ ਕਿ ਘਰ ਇਹਨਾਂ ਦਾ, ਮਤਲਬ ਵਿਹੜਾ ਹੋਈ ਆ ਖੁੱਲ੍ਹਾ, ਹੋਰ ਕੁਛ ਨਹੀਂ ਹੈਗਾ ਇਹਦੇ ਵਿੱਚ।
ਜੀ।
ਅਤੇ ਇੱਕ ਝੁੱਗੀ ਸੀ, ਝੁੱਗੀ ਦੇ ਵਿੱਚ ਰਹਿੰਦੇ ਸੀ। ਇੰਨੀ ਗਰਮੀ ਅਤੇ ਬ ਬਰਸਾਤ ਦੇ ਮੌਸਮ ਕਰਕੇ ਇਹਨਾਂ ਦੀ ਬਹੁਤ ਔਖੀ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਸੀ। ਉਸ ਕਰਕੇ ਅਸੀਂ ਸਾਰੇ ਜਿੰਨੇ ਪਿੰਡ ਦੇ ਵੀਰ ਸੀਗੇ ਆਲੇ ਦੁਆਲੇ ਦੇ, ਸਾਡੇ ਯਾਰ ਦੋਸਤ, ਹੋਰ ਸਾਡਾ ਇੱਕ ਨਾ ਨਸ਼ਾ ਛਡਾਊ ਕਮੇਟੀ ਦਾ ਗਰੁੱਪ ਬਣਿਆ ਹੋਇਆ, ਉਹ ਗਰੁੱਪ 'ਚ ਸਾਡੇ ਸਨੀ ਵੀਰ ਨੇ ਬਜ਼ੁਰਗ ਬਾਪੂ ਦੀ ਫੋਟੋ ਪਾਈ ਸੀਗੀ। ਇਹਨੂੰ ਦੇਖਦੇ ਹੋਏ ਫਿਰ ਅਸੀਂ ਸਾਨੂੰ ਦੇਖਿਆ ਵੀ ਬਾਪੂ ਜੀ ਜ਼ਿੰਦਗੀ ਬਹੁਤ ਔਖੀ ਬਤੀਤ ਕਰ ਰਿਹਾ, ਇੱਕ ਤੁਰਨ ਤੋਂ ਵੀ ਅਸ ਅਸਮਰੱਥ ਆ ਇਹ। ਅਤੇ ਫਿਰ ਸਾਰਿਆਂ ਨੇ ਰਲ ਕੇ ਜੋ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਤਿਲ ਫੁੱਲ ਇਕੱਠਾ ਕਰਕੇ, ਕਿਸੇ ਨੇ ਸੀਮੈਂਟ ਦੀ ਸੇਵਾ ਕਰਤੀ, ਰੇਤੇ ਦੀ, ਬਜਰੀ ਦੀ, ਸਾਨੂੰ ਬਹੁਤ ਮਤਲਬ ਕਿ ਮਦਦ ਮਿਲੀ। ਫਿਰ ਉਸ ਹਿਸਾਬ ਨਾਲ ਅਸੀਂ ਬਾਪੂ ਦਾ ਘਰ ਅਤੇ ਇੱਕ ਰਸੋਈ ਅਤੇ ਬਾਥਰੂਮ ਤਿਆਰ ਕਰਕੇ, ਮਤਲਬ ਕਿ ਜਿੰਨਾ ਵਿਹੜਾ ਵੂਹੜਾ ਪੱਕਾ ਕਰਕੇ ਇਹਨਾਂ ਨੂੰ ਦੇਵਾਂਗੇ। ਬਾਕੀ ਰਾਸ਼ਨ ਵਗੈਰਾ ਜੋ ਵੀ ਸਾਤੋਂ ਹੋਇਆ ਹੋਰ ਵੀ ਅਸੀਂ ਉਹ ਵੀ ਕਰਕੇ ਬਾਪੂ ਜੀ ਨੂੰ ਦੇਵਾਂਗੇ। ਬਾਕੀ ਜੇ ਕਿਸੇ ਦਾ ਸਾਨੂੰ ਦੋ ਤਿੰਨ ਪਰਿਵਾਰਾਂ ਦਾ ਹੋਰ ਸੰਪਰਕ ਹੋਇਆ ਫੁੱਲਾਂ ਵਾਲਾ ਪਿੰਡ 'ਚ, ਅਤੇ ਉਹ ਵੀ ਅਸੀਂ ਇਹ ਕੰਮ ਕਰਕੇ ਦੇਵਾਂਗੇ। ਬਾਕੀ ਇਹ ਕੰਮ ਵੀਰੇ ਕਰਨ ਵਾਲੇ ਤਾਂ ਸਰਕਾਰਾਂ ਦੇ ਆ, ਅਤੇ ਪਰ ਕਰਨੇ ਸਾਨੂੰ ਮਤਲਬ ਪੈ ਰਹੇ ਆ, ਪਤਾ ਨਹੀਂ ਕੀ ਕਿੱਥੇ ਘਾਟ ਆ ਵੀ ਜਾਂ ਇਹਨਾਂ ਦਾ ਸਰ ਸਰਕਾਰ ਨਾਲ ਸੰਪਰਕ ਨਹੀਂ ਹੋਇਆ ਜਾਂ ਕਿੱਦਾਂ ਵੀ। ਚਲੋ ਜੋ ਵੀ ਹੋ ਗਿਆ ਠੀਕ ਆ ਵੀ, ਬਾਕੀ ਇਹ ਸਾਰਾ ਅਸੀਂ ਰਲ ਕੇ ਹੁਣ ਜੋ ਸਾਡੇ ਪਿੰਡ ਦੇ।
ਲੱਗਦਾ ਸਰਕਾਰਾਂ ਦੇ ਕੰਮ ਕਿਤੇ ਨਾ ਕਿਤੇ ਨੌਜਵਾਨ ਵੀ ਪਿੰਡਾਂ ਦੇ ਵਿੱਚ ਜਾਗਰੂਕ ਹੋ ਗਏ ਨੇ ਤੇ ਹੁਣ।
ਬਿਲਕੁਲ ਬਿਲਕੁਲ ਜੀ, ਇਹ ਹੋ ਹੀ ਜਾਂਦਾ ਜੀ, ਹੌਲੀ ਹੌਲੀ ਮੋਟੀਵੇਸ਼ਨ ਹੋਊਗੀ ਦੇਖ ਕੇ। ਅਸੀਂ ਤਾਂ ਆਪ ਕਹਿੰਦੇ ਵੀ ਹਰ ਇੱਕ ਪਿੰਡ ਨੂੰ ਜੋ ਵੀ ਆਪਦੇ ਗਰੀਬ ਦੀ ਬਾਂਹ ਫੜਨੀ ਚਾਹੀਦੀ ਔਖੇ ਸੌਖੇ ਹੋ ਕੇ, ਹੈ ਨਾ, ਵੀ ਜਿੰਨਾ ਕੁ ਵੀ ਹੋ ਸਕਦਾ ਪਿੰਡਾਂ 'ਚੋਂ ਜੇ ਮੁੰਡੇ ਇਕੱਠੇ ਹੋ ਕੇ ਯਾਰ ਕਰ ਲੈਣ ਪਿੰਡ ਦੇ ਗਰੀਬ ਬੰਦਿਆਂ ਦੀ, ਹੈ ਨਾ, ਮਦਦ ਹੋਈ ਜਾਊਗੀ। ਜੋ ਜਿਹੋ ਜਿਹੇ ਇਹੋ ਜਿਹੇ ਔਖੀ ਜ਼ਿੰਦਗੀ ਬਤੀਤ ਕਰਦੇ ਆ, ਇਹਨਾਂ ਦੀ ਬਾਂਹ ਫੜੀ ਜਾਊਗੀ ਕਿਤੇ ਨਾ ਕਿਤੇ ਜਾ ਕੇ।
ਮੇਰਾ ਨਾਮ ਵੀਰੇ ਨਵਜਿੰਦਰ ਸਿੰਘ।
ਅੱਛਾ, ਅ, ਕਿਹੜਾ ਪਿੰਡ ਹੈ ਜੀ?
ਮੇਰੇ ਪਿੰਡ ਫੁੱਲਾਂ ਵਾਲ ਜੀ।
ਅੱਛਾ, ਜਿਨ੍ਹਾਂ ਦਾ ਮਕਾਨ ਬਣਾ ਰਹੇ ਹੋ, ਉਹਨਾਂ ਬਾਪੂ ਜੀ ਕੌਣ ਨੇ, ਉਹ ਕੀ ਕਾਰਨ ਆ, ਕਿਵੇਂ ਤੁਹਾਨੂੰ ਪਤਾ ਲੱਗਿਆ?
ਆਪਣੇ ਉਜਾਗਰ ਸਿੰਘ ਬਾਪੂ ਜੀ ਆ ਜੀ ਇਹ, ਇਹ ਨਿਹੰਗ ਸਿੰਘ ਨੇ।
ਹਾਂਜੀ ਹਾਂਜੀ।
ਇਹਨਾਂ ਦੀ ਉਮਰ ਤਕਰੀਬਨ ਤਕਰੀਬਨ ਅੱਸੀ ਪਚਾਸੀ ਸਾਲ ਦੇ ਗੇੜ 'ਚ ਹੈ ਜੀ।
ਅੱਛਾ ਜੀ।
ਅਤੇ ਇਹ ਹੁਣ ਚੱਲਣ ਫਿਰਨ ਜੋਗੇ ਨਹੀਂ ਹੈਗੇ ਅਤੇ ਇਹਨਾਂ ਦਾ ਇੱਕੋ ਇੱਕ ਬੇਟਾ ਸੀਗਾ, ਉਹਦੀ ਵੀ ਡੈਥ ਹੋ ਗਈ ਆ ਅਤੇ ਹੁਣ ਪਰਿਵਾਰ 'ਚ ਕੋਈ ਕਮਾਉਣ ਵਾਲਾ ਹੈ ਨਹੀਂ ਅਤੇ ਚਲੋ ਸਾਡੇ ਕੋਲ ਸੰਪਰਕ ਹੋਇਆ ਅਤੇ ਅਸੀਂ ਬਾਪੂ ਜੀ ਦੇ ਇਹਦਾ ਘਰ ਦੀ ਜੋ ਸੀਗੀ ਸੇਵਾ ਅਸੀਂ ਆਪ ਲਈ ਆ ਇਹ।
ਅੱਛਾ, ਹੁਣ ਕੀ ਕੀ ਬਣਾ ਰਹੇ ਹੋ ਬਾਈ?
ਹੁਣ ਬਾਪੂ ਜੀ ਨੂੰ ਜੀ ਇੱਕ ਅਸੀਂ ਕਮਰਾ ਪਾ ਕੇ ਦੇ ਰਹੇ ਹਾਂ ਜੀ, ਨਾਲ ਉਹਦੇ ਅਟੈਚ ਰਸੋਈ ਕਰ ਦੇਣੀ ਆ ਅਤੇ ਨਾਲ ਉਹਨਾਂ ਨੂੰ ਵਾਸ਼ਰੂਮ ਤਿਆਰ ਕਰਕੇ ਦੇਣੇ ਆ ਜੀ।
ਅੱਛਾ, ਪਹਿਲਾਂ ਕਿਸ ਹਾਲਾਤ ਦੇ ਵਿੱਚ ਰਹਿੰਦੇ ਸੀਗੇ?
ਬਾਪੂ ਜੀ ਜੀ ਪਹਿਲਾਂ ਝੁੱਗੀ ਦੇ ਵਿੱਚ ਰਹਿੰਦੇ ਸੀਗੇ। ਉਹ ਝੁੱਗੀ ਦੇ ਵਿੱਚ ਗਰਮੀ ਵੀ ਦੇਖੋ, ਗਰਮੀ ਦੇ ਮੌਸਮ 'ਚ ਕਿੰਨੀ ਜ਼ਿਆਦਾ ਗਰਮੀ ਸੀ ਜੀ, ਮੀਂਹ ਪੈਂਦਾ ਸੀ, ਉਹ ਚੋਂਦੇ ਸੀ, ਬਾਪੂ ਜੀ ਦੇ ਕੱਪੜੇ ਗਿੱਲੇ, ਰਾਸ਼ਨ ਗਿੱਲਾ, ਸਾਰਾ ਕੁਝ ਖਰਾਬ ਹੋ ਜਾਂਦਾ ਸੀ। ਚਲੋ ਜਦੋਂ ਅਸੀਂ ਹਾਲਾਤ ਦੇਖੇ ਆ ਕੇ, ਫਿਰ ਅਸੀਂ ਸੋਚਿਆ ਵੀ ਨਹੀਂ, ਇਹ ਸੇਵਾ ਕਰਨ ਵਾਲੀ ਬਣਦੀ ਆ। ਅਤੇ ਅਸੀਂ ਸਾਡਾ ਜਿਹੜਾ ਪਿੰਡ ਆ, ਜਿੰਨੇ ਸਾਡੀ ਟੀਮ ਆ, ਨੌਜਵਾਨ ਨੇ ਸਾਡੇ ਪਿੰਡ ਦੇ ਵਿੱਚ, ਇਹ ਅਸੀਂ ਮੋਸਟਲੀ ਉਪਰਾਲਾ ਕਰਦੇ ਰਹਿੰਦੇ ਹਾਂ। ਅਤੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਜਿਹੜੇ ਪਿੰਡਾਂ ਦੇ ਮੁੰਡੇ ਆ, ਉਹਨਾਂ ਨੂੰ ਆਪਣੇ ਪਿੰਡ ਤੌਰ 'ਤੇ ਜ਼ਰੂਰ ਇਹ ਉਪਰਾਲੇ ਕਰਨੇ ਚਾਹੀਦੇ ਨੇ।
ਲੱਗ
ਇਹ ਬਾਪੂ ਜੀ ਇਕੱਲੇ ਰਹਿੰਦੇ ਨੇ ਇੱਥੇ?
ਹਾਂਜੀ, ਹੁਣ ਬਾਪੂ ਜੀ ਇਕੱਲੇ, ਇੱਕ ਬਾਪੂ ਜੀ ਦਾ ਪੋਤਾ ਜੀ ਉਹ ਆ, ਪਰ ਹੁਣ ਇਹਨਾਂ ਦੀ ਸੇਵਾ ਆਪਣੇ ਸਿਆ ਸਾਂਭ ਕਰਨ ਲਈ ਇਹਨਾਂ ਦੀ ਬੇਟੀ ਆਈ ਹੋਈ ਆ ਜੀ।
ਕੀ ਲੱਗਦਾ ਸਿਹਤ ਵੀ ਢਿੱਲੀ ਸੀ, ਉਹ ਕਹਿੰਦੇ ਇਲਾਜ ਵੀ ਤੁਸੀਂ ਕਰਾਇਆ ਜੀ?
ਹਾਂ, ਇਲਾਜ ਜੀ ਇੱਦਾਂ ਜੀ, ਬਾਪੂ ਨਾਲ ਸਾਰੇ ਸਹਿਯੋਗ ਨਾਲ ਹੀ ਹੋਇਆ ਵਾ, ਠੀਕ ਹੈ ਜੀ। ਅਤੇ ਹੁਣ ਕਹਿ ਲਓ ਵੀ ਹੁਣ ਪਿਛਲੇ ਛੇ ਮਹੀਨਿਆਂ ਤੋਂ ਕਾਫੀ ਰਿਕਵਰ ਹੋ ਗਿਆ। ਹੁਣ ਅਸੀਂ ਅੱਗੇ ਸੋਚਿਆ ਕਿ ਬਾਪੂ ਜੀ ਲਈ ਅਸੀਂ ਕੋਈ ਵਧੀਆ ਖੁਰਾਕ ਦਾ ਇੰਤਜ਼ਾਮ ਕਰਾਂਗੇ ਤਾਂ ਕਿ ਉਹ ਆਪਣੀ ਜ਼ਿੰਦਗੀ ਨੂੰ, ਰਹਿੰਦੀ ਜ਼ਿੰਦਗੀ ਨੂੰ ਵਧੀਆ ਬਤੀਤ ਕਰ ਸਕਣ।
ਲੱਗਦਾ ਨਹੀਂ ਸਰਕਾਰਾਂ ਦੇ।
ਜਿਹੜੇ ਹੋਰ ਵੀ ਕਈ ਪਿੰਡ ਦੇ ਵਿੱਚ ਘਰ ਨੇ, ਉਹਨਾਂ ਲਈ ਕਿਵੇਂ ਆ? ਜਿਵੇਂ ਕਈਆਂ ਕੋਲੇ ਹੋਰ ਵੀ ਛੱਤ ਨਹੀਂ ਆ, ਜਿਵੇਂ ਇੱਦਾਂ ਦੀ ਬਜ਼ੁਰਗ।
ਹਾਂਜੀ, ਉਹ ਅਸੀਂ ਇੱਕ ਇੱਕ ਅੱਧੇ ਦਿਨ ਦੇ ਵਿੱਚ ਵਿ ਵਿਜ਼ਿਟ ਕਰਨਾ ਜੀ, ਕਿਉਂਕਿ ਸਾਡਾ ਇਹ ਕੰਮ ਆਲਮੋਸਟ ਨੇ ਲੈਂਟਰ 'ਤੇ ਚਲੇ ਗਿਆ ਵਾ। ਉਹ ਅਸੀਂ ਇੱਕ ਅੱਧੇ ਦਿਨ 'ਚ ਵਿਜ਼ਿਟ ਕਰਕੇ ਫਿਰ ਅਸੀਂ ਉਹ ਦੇਖਾਂਗੇ ਵੀ ਉੱਥੇ ਕੀ ਕੀ ਹੋਣ ਵਾਲਾ ਵਾ।
ਕੀ ਲੱਗਦਾ ਇਹ ਸਰਕਾਰਾਂ ਨੂੰ ਕੰਮ ਕਰਨਾ ਚਾਹੀਦਾ ਜਿਹੜੇ ਤੁਸੀਂ ਕਰ ਰਹੇ ਹੋ?
ਬਿਲਕੁਲ ਜੀ, ਹੁਣ ਯੋਜਨਾਵਾਂ ਤਾਂ ਬਹੁਤ ਚੱਲਦੀਆਂ ਨੇ, ਪਰ ਉਹ ਕੁਛ ਪਿੰਡ ਉਹਦਾ ਲਾਹਾ ਲੈ ਲੈਂਦੇ ਆ, ਕੁਛ ਨਹੀਂ ਲੈਂਦੇ। ਜਿਹੜੇ ਨਹੀਂ ਲੈਂਦੇ, ਪਤਾ ਨਹੀਂ ਕਿਉਂ ਨਹੀਂ ਲੈਂਦੇ ਹੈਗੇ। ਕਾਫੀ ਪਿੰਡਾਂ 'ਚ ਲਾਹਾ ਲਿਆ ਜਾਂਦਾ ਉਸ ਯੋਜਨਾਵਾਂ ਦਾ। ਤਾਂ ਮੈਂ ਤਾਂ ਇਹੀ ਕਹਿਣਾ ਵਾ ਕਿ ਲੋਕਾਂ ਲੋਕ ਜਾਗਰੂਕ ਹੋਣ ਇਸ ਚੀਜ਼ ਲਈ ਵੀ ਜਿਹੜੀ ਹਰ ਸਕੀਮ ਸਰਕਾਰ ਕੰਨੀ ਆਉਂਦੀ ਆ, ਉਹਦਾ ਲਾਹਾ ਲਿਆ ਜਾਵੇ।
ਬਾਪੂ ਜੀ, ਕੀ ਨਾਮ ਆ, ਕਿੰਨੀ ਏਜ ਆ ਤੁਹਾਡੀ?
ਮੇਰਾ ਨਾਂ ਮੇਰਾ ਨਾਂ ਉਜਾਗਰ ਸਿੰਘ ਹੈ ਜੀ।
ਕਿੰਨੀ ਉਮਰ ਆ?
ਕਿ ਕਿਹੜਾ ਪਿੰਡ ਆ ਜੀ?
ਪਿੰਡ ਮੇਰਾ ਫੁੱਲਾਂ ਵਾਲਾ ਜੀ।
ਹੂੰ ਏਜ ਕਿੰਨੀ ਤੁਹਾਡੀ?
ਹੈ ਜੀ।
ਉਮਰ ਉਮਰ ਕਿੰਨੀ?
ਏਜ, ਉਮਰ ਉਮਰ ਕਿੰਨੀ?
ਉਮਰ ਮੇਰੀ ਅੱਸੀ ਸਾਲ ਦੀ ਆ।
ਅੱਸੀ ਸਾਲ ਦੀ।
ਹਾਂਜੀ।
ਬਾਪੂ ਜੀ, ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦਾ ਹੈ?
ਇਸ ਘਰ ਦੇ ਵਿੱਚ ਤਾਂ ਹੁਣ ਮੈਂ, ਇੱਕ ਮੇਰਾ ਪੋਤਾ ਸੀ, ਪੋਤੀ ਵਿਆਹਤੀ ਅੱਜ ਆ ਮੇਰੀ ਬੇਟੀ। ਜਦ ਮੈਂ ਜ਼ਿਆਦਾ ਬਿਮਾਰ ਹੋ ਗਿਆ, ਇਹਨਾਂ ਨੇ ਆ ਕੇ ਮੈਨੂੰ ਸਾਂਭਿਆ, ਸਾਂਭ ਸੰਭਾਲ ਕੀਤੀ, ਇਹਨਾਂ ਨੇ ਮੇਰਾ ਇਲਾਜ ਵੀ ਕਰਾਇਆ। ਚਲੋ ਇਹਨਾਂ ਨੇ ਇਹ ਸਾਡੇ ਪਿੰਡ ਦੇ ਨੌਜਵਾਨਾਂ ਕੋਲੇ ਖਬਰ ਪਹੁੰਚਾਈ, ਬਾਕੀ ਇਹਨਾਂ ਨੇ ਮੇਰੀ ਬਹੁਤ ਮਦਦ ਕਰੀ। ਹੁਣ ਇਹ ਕਹਿੰਦੇ ਵੀ ਅਸੀਂ ਤੁਹਾਨੂੰ ਮਕਾਨ ਵੀ ਬਣਾ ਕੇ ਦਿੰਦੇ ਹਾਂ, ਤੁਹਾਡਾ ਆਹ ਜਿਹੜਾ ਜਿੰਨਾ ਵੀ ਹੈ ਮੂਹਰਿਓਂ ਸਾਰਾ ਗੇਟ ਗੂਟ ਲਾ ਕੇ ਤੁਹਾਨੂੰ ਵਧੀਆ ਕਮਰਾ ਬਣਾ ਕੇ ਦਿੰਦੇ ਹਾਂ ਬਾਬਾ ਜੀ, ਤੁਹਾਨੂੰ ਰਾਸ਼ਨ ਵੀ ਦੇਵਾਂਗੇ, ਤੁਹਾਨੂੰ ਲੀੜਾ ਕੱਪੜਾ ਵੀ ਦੇਵਾਂਗੇ, ਤੁਹਾਨੂੰ ਦਵਾਈ ਬੂਟੀ ਵਾਸਤੇ ਵੀ ਦੇਵਾਂਗੇ।
ਬਾਪੂ ਜੀ ਤੁਸੀਂ
ਬਾਬਾ ਜੀ, ਪਹਿਲਾਂ ਹਾਲਾਤ ਕਿਵੇਂ ਸੀ?
ਬਹੁਤ ਜੀ ਮਾੜਾ ਹੀ ਹਾਲਾਤ ਆ, ਤੁਹਾਨੂੰ ਪਤਾ ਹੈ ਜਦ ਆਦਮੀ ਦੀ ਉਮਰ ਜ਼ਿਆਦਾ ਹੋ ਜਾਂਦੀ ਹੈ ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀ ਹਾਲਾਤ ਹੁੰਦਾ ਹੈ।
ਹੂੰ ਪਹਿਲਾਂ ਕਿੱਥੇ ਰਹਿੰਦੇ ਸੀ?
ਇੱਥੇ ਹੀ ਰਹਿੰਦੇ, ਮੈਂ ਜੰਮ ਪਲ ਇੱਥੇ ਦਾ, ਇੱਥੇ ਜੰਮੇ।
ਹੂੰ ਨਹੀਂ ਨਹੀਂ,
ਹਾਂਜੀ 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 ਹਾਂਜੀ।
ਝੁੱਗੀ 'ਚ ਰਹਿੰਦੇ ਸੀ? ਮ-
ਕਿਹਦੇ ਕੀ ਤੰਬੂ
ਆਹ ਇੱਥੇ ਬਣਾਏ ਸੀ ਫਿਰ ਮਾਤਾ ਆਹ ਤਾਂ ਆਹੀ ਆ ਜਿਹੜਾ ਜਿਹੜਾ ਆਹੀ ਸਮਾਨ ਆ ਇਹ।
ਬੋਲ ਦੋ, ਤੰਬੂ।
ਹੁਣ ਮੈਂ ਅੱਜ ਅੱਜ ਕਾਗਜ਼ ਹੋਰ ਲੈ ਕੇ ਆਂਦਾ, ਚੋਂਦਾ ਸੀ ਉੱਤੇ ਬਹੁਤ ਜਦ ਮੀਂਹ ਆਇਆ।
ਹੂੰ ਅੱਛਾ, ਤਰਪਾਲ ਪਾਈ ਉੱਤੇ।
ਹਾਂਜੀ, ਪਾਈ ਆ ਹੋਰ ਲਿਆ ਕੇ ਚਿੱਟਾ ਕਾਗਜ਼ ਹੁਣ ਤੁਹਾਨੂੰ ਪਤਾ ਹੀ ਆ।
ਗਿੱਲਾ ਗਿੱਲੇ ਹੋ ਜਾਂਦੇ ਸੀ ਕੱਪੜੇ ਕੁਪੜੇ?
ਕੱਪੜੇ ਭਿੱਜ ਗਏ, ਸਾਰੇ ਭਿੱਜ ਗਏ, ਰਜਾਈ ਰਜੂਈ ਜੋ ਵੀ।
ਬਾਪੂ ਜੀ, ਕੀ ਲੱਗਦਾ, ਇੱਕ ਤੰਬੂ ਦੇ ਵਿੱਚ ਰਹਿਣਾ, ਇੱਕ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹੋ?
ਹਾਂਜੀ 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 ਉਹ ਫਿਰ ਗੁਰੂ ਸਿੱਖਾਂ ਦਾ ਤਾਂ ਤੁਹਾਨੂੰ ਪਤਾ ਹੀ ਆ ਪਹਿਲਾਂ ਤੋਂ ਹੀ ਇਹ ਆਪਣਾ ਵਕਤ ਹੀ ਕੱਟਦੇ ਆਏ ਨੇ, ਗੁਰੂ ਵੀ ਆਪਣੇ ਵਕਤ ਹੀ ਕੱਟਦੇ ਆਏ ਅਸੀਂ।
ਤੁਸੀਂ ਅੰਮ੍ਰਿਤ ਵੀ ਛਕਿਆ ਹੋਇਆ?
ਤੇ ਤੁਹਾਡਾ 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 ਪੋਤਾ ਜਿਹੜਾ ਉਹ ਕੀ ਕਰਦਾ?
ਕੋਈ ਨਹੀਂ ਜੀ ਕਰਦਾ, ਉਹ ਕੰਮ ਨਹੀਂ ਕਰਦਾ ਹੈਗਾ, ਵਿਹਲਾ ਫਿਰਦਾ ਰਹਿੰਦਾ ਹੈ ਜੀ।
ਕਹਿਣੇ ਕਾਰ ਤੋਂ ਬਾਹਰ ਹੈ?
ਕਹਿਣੇ ਘਰ ਤੋਂ ਬਾਹਰ ਆ।
ਕਹਿਣੇ ਕਾਰ ਤੋਂ ਬਾਹਰ ਹੈ।
ਮੈਂ ਤੁਹਾਨੂੰ ਝੂਠ ਨਹੀਂ ਬੋਲਣ ਵਾਲਾ, ਮੈਂ ਗੁਰੂ ਕਾ ਸਿੱਖ ਹਾਂ। ਮੈਂ ਦਸਵੇਂ ਪਾਤਸ਼ਾਹ ਦਾ ਅੰਮ੍ਰਿਤ ਛਕਿਆ, ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਧੂੜ ਲਈ ਆ। ਮੈਂ ਝੂਠ ਨਹੀਂ ਬੋਲਣ ਵਾਲਾ। ਉਹ ਕੋਈ ਕੰਮ ਨਹੀਂ ਕਰਦਾ, ਨਾ ਸਾਡੇ ਕਹਿਣੇ ਸਹਾਰਾ ਉਹ।
ਲੱਗਦਾ ਕਿ ਇਹ ਕੰਮ ਜਿਹੜੇ ਸਰਕਾਰਾਂ ਨੂੰ?
ਬਾਪੂ ਜੀ, ਫਿਰ ਫਿਰ ਮਤਲਬ ਘਰ ਦਾ ਖਰਚਾ ਕਿਵੇਂ ਚੱਲਦਾ? ਮਤਲਬ
ਘਰ ਦਾ ਖਰਚਾ ਇੱਕਣੀ ਆ, ਜਿਵੇਂ ਆ ਨੌਜਵਾਨ ਨੇ ਕਿਸੇ ਨੇ ਕੁਛ ਦੇ ਦਿੱਤਾ, ਕਿਸੇ ਨੇ ਕੁਛ ਦੇ ਦਿੱਤਾ। ਇਸ ਲੋਟ ਹੀ ਜਿਵੇਂ ਇਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਰਾਸ਼ਨ ਵੀ ਦੇਵਾਂਗੇ, ਤੁਹਾਨੂੰ ਦਵਾਈ ਬੂਟੀ ਦੇ ਵੀ ਪੈਸੇ ਦੇਵਾਂਗੇ। ਅਸੀਂ ਤਾਂ ਜੀ ਇਹਨਾਂ ਦੇ ਸਹਾਰੇ ਹੀ ਆ, ਜਿਹੜੇ ਇਹ ਸਾਡੇ ਪਿੰਡ ਨਗਰੀ ਦੇ ਨੌਜਵਾਨਾਂ ਨੇ ਉਪਰਾਲਾ ਕੀਤਾ ਸਾਡੇ ਵਰਗੇ ਗਰੀਬਾਂ 'ਤੇ।
ਬਾਬਾ ਜੀ, ਕੋਈ ਜਿਵੇਂ ਤੁਸੀਂ ਗੁਰਸਿੱਖ ਕਿਹਾ, ਕੋਈ ਗੁਰਦੁਆਰਾ ਕਮੇਟੀ ਨਾਲ ਗੱਲਬਾਤ, ਕੋਈ ਹੋਰ ਜਥੇਬੰਦੀਆਂ ਨਾਲ?
ਸਰਕਾਰ, ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਕੋਈ ਸਰਕਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਸਰਕਾਰ ਨਾਲ ਕੋਈ ਗੱਲਬਾਤ ਨਹੀਂ ਸਾਡੀ ਹੋਈ। ਸਾਡੇ ਇੱਕ ਦੋ ਵਾਰੀ ਜਿਹੜੇ ਪੰਚਾਇਤ ਦੀ ਪ- ਸਰਪੰਚ ਬਣ ਰਹੀ, ਉਹਨਾਂ ਨੂੰ ਕਿਹਾ, ਉਹ ਅੱਗੇ ਸੁਣਦੇ ਰਹੇ ਆ ਬਈ ਪੈਸੇ ਦੇ ਕੇ ਗਿਆ ਫਲਾਨਾ ਇੱਥੇ ਆਇਆ, ਉਹ ਪਤਾ ਨਹੀਂ ਕੀ ਉਹਨਾਂ ਨੇ ਕਰਿਆ, ਪਤਾ ਨਹੀਂ ਕੀ ਨਹੀਂ ਕਰਿਆ।
ਹੂੰ ਕੋਈ ਜਥੇਬੰਦੀ ਨਾਲ ਚੱਲਦੇ ਹੋ, ਦਲ ਨਾਲ ਕੋਈ?
ਹਾਂ ਹਾਂ ਜੀ, ਮੈਂ ਬੁੱਢੇ ਦਲ ਦਾ ਨਿਹੰਗ ਸਿੰਘ ਹਾਂ।
ਉਹਨਾਂ ਨਾਲ ਕੋਈ ਹੈਲਪ ਦੀ ਗੱਲਬਾਤ ਹੋਈ ਹੋਵੇ?
ਹੁਣ ਇਸ ਮੌਕੇ ਕੀ ਹੈਲਪ ਦੀ ਕਰਨੀ ਆ, ਤੁਹਾਨੂੰ ਪਤਾ ਨਾ ਜਾ ਹੁੰਦਾ ਨਾ ਹੁੰਦਾ।
ਹੂੰ
ਹੁਣ ਤਾਂ ਇੱਥੇ ਟਾਈਮ ਪਾਸ ਕਰ ਰਹੇ ਹਾਂ।
ਕਦੀ ਨਾਲ ਦੇ ਸਾਥੀ ਵੀ ਨਹੀਂ ਆਏ ਗੇੜਾ ਮਾਰਨ?
ਮਤਲਬ
ਨਹੀਂ, ਇੱਕ ਨਹੀਂ ਆਉਂਦੇ ਹੈਗੇ।
ਹੂੰ
ਕੋਈ ਨਾ ਕੋਈ ਜਿਵੇਂ ਹੁਣ ਆਪਣੇ ਆਏ, ਕੋਈ ਨਾ ਕੋਈ ਰਹਿੰਦਾ, ਆਉਂਦਾ ਜਾਂਦਾ ਮਿਲ ਜਾਵੇ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੋ ਜਾਂਦੀ ਆ।
ਹੂੰ
ਜਾਣੀ ਹੁਣ ਨਾ ਕਿਤੇ ਜਾਣ ਜੋਗੇ ਆ, ਨਾ ਕੁਛ ਕਰਨ ਜੋਗੇ।
ਕੀ ਰ- ਰੱਬ ਦਾ ਰੂਪ ਬਣ ਕੇ ਆਏ ਪਿੰਡ ਦੇ ਵਾਸੀ?
ਮਤਲਬ ਪਿੰਡ ਪਿੰ-
ਹਾਂ ਜੀ, ਹਾਂ ਜੀ, ਬਿਲਕੁਲ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਐਡਾ ਪਰਉਪਕਾਰ ਕੀਤਾ ਮੇਰੇ ਗਰੀਬ ਬੰਦੇ 'ਤੇ।
ਹੂੰ।
ਆਏ ਹੁਣ ਮੈਨੂੰ ਕਹਿੰਦੇ ਬਈ ਬਾਬਾ ਜੀ ਤੁਹਾਡੀ ਸਾਰੀ ਅਸੀਂ ਤੇਰਾ ਥੋੜ੍ਹਾ ਸਾਰੇ ਵਜਨ ਅਸੀਂ ਚੱਕ ਲੈਂਦੇ ਹਾਂ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜਾਣੀ ਲੈ ਕੇ ਦਵਾਈ ਬੂਟੀ ਚੱਕਰ ਕੀ, ਅੰਨ ਪਾਣੀ ਚੱਕਰ ਜੋ ਵੀ ਹੈ ਸਭ ਆ ਦੇਖ ਲਓ, ਆ ਮਿਸਤਰੀ ਲਾਏ ਹੋਏ ਨੇ, ਸਾਰਾ ਕਾਰੋਬਾਰ ਕਰਾ ਰਹੇ ਨੇ। ਕਹਿੰਦੇ ਬਾਬਾ ਜੀ ਤੁਹਾਨੂੰ ਵਧੀਆ ਮਕਾਨ ਬਣਾ ਕੇ ਦੇਵਾਂਗੇ, ਰਸੋਈ ਬਣਾ ਕੇ ਦੇਵਾਂਗੇ, ਤੁਹਾਡੀ ਹਰ ਇੱਕ ਸਹੂਲਤ ਪੂਰੀ ਕਰਾਂਗੇ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਮਾਲਕ ਇਹਨਾਂ ਨੂੰ ਵਾਹਿਗੁਰੂ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ, ਤੁਹਾਡੇ ਪਰਿਵਾਰਾਂ 'ਚ ਤਰੱਕੀਆਂ ਦੇਵੇ ਮਹਾਰਾਜ।
City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।